ਲਓ ਵੀ ਦੋਸਤੋ, ਅੱਜ ਆਪਾਂ ਲਾਉਣੇ ਆ ਗੰਢੇ ਤੇ ਪਨੀਰੀ ਆਪਾਂ ਲਿਆਂਦੀ ਚਾਰ ਮਰਲਿਆਂ ਦੀ ਤੇ ਆਪਾਂ ਲਾਵਾਂਗੇ ਨਵੀਂ ਤਕਨੀਕ ਦੇ ਨਾਲ। ਆਹ ਵੈਰਾਈਟੀ 'ਚ ਆਹ ਰੋਲ ਲਿਆਂਦਾ ਆਪਾਂ ਪੋਲੀਥੀਨ ਦਾ, ਇਹਦੇ ਵਿੱਚ ਲਾਉਣੇ ਆਪਾਂ ਗੰਢੇ ਅੱਜ। ਤੇ ਆਪਣੇ ਵਾਸਤੇ ਨਵੀਂ ਤਕਨੀਕ ਆ ਤੇ ਬਹੁਤ ਭਰਾਵਾਂ ਨੇ ਪਹਿਲਾਂ ਲਾ ਚੁੱਕੇ ਬਹੁਤ ਭਰਾ ਇਹ। ਤੇ ਇਹ ਆਪਾਂ ਪੁੱਠਾ ਸਿੱਧਾ ਵੀ ਵੇਖ ਕੇ ਲਾਵਾਂਗੇ ਤੇ ਕਰਦੇ ਆ ਸ਼ੁਰੂ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਆਪਾਂ ਸਾਰਾ ਪ੍ਰੋਸੈਸ ਦਿਖਾਵਾਂਗੇ। ਤੇ ਸਵੇਰ ਸਵੇਰ ਹੀ ਆਪਾਂ ਵਾਹਣ ਵਾਹਿਆ ਆਪਣਾ ਇਹ, ਅੱਜ ਰੋਟਾਵੇਟਰ ਮਾਰਿਆ ਤੇ ਪੂਰਾ ਟਿਕਾ ਕੇ ਲਾਵਾਂਗੇ, ਤਸੱਲੀ ਬਖਸ਼ ਲਾਵਾਂਗੇ ਗੰਢੇ। ਤੇ ਆਜੋ ਲਾਉਣੇ ਆਪਾਂ, ਕਰਦੇ ਹਾਂ ਸ਼ੁਰੂ। ਇਹਨੂੰ ਖੋਲਾਂਗੇ ਪਹਿਲਾਂ ਆਪਾਂ। ਠੀਕ ਹੈ ਜੀ, ਧੰਨਵਾਦ, ਜੁੜੇ ਰਹੋ ਨਾਲ, ਸਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਕਿਵੇਂ ਗੰਢੇ ਲੱਗਦੇ ਆ। ਆਪਣੇ ਵਾਸਤੇ ਇਹ ਨਵਾਂ ਤੇ ਪਰ ਲਾਏ ਬਹੁਤ ਭਰਾਵਾਂ ਨੇ ਆ, ਹੋ ਸਕਦਾ ਜਿਹੜੇ ਤੁਸੀਂ ਭਰਾ ਦੇਖੋਗੇ ਤੁਹਾਡੇ ਵਾਸਤੇ ਵੀ ਇਹ ਨਵੀਂ ਵੈਰਾਈਟੀ ਹੋਵੇ। ਤੇ ਗੰਢੇ ਕਾਮਯਾਬ ਆ। ਇਹਨੂੰ ਮਲਚਿੰਗ ਵਾਲੀ ਸ਼ੀਟ ਕਹਿੰਦੇ ਆ ਤੇ ਕੱਖ ਮਾਰਨ ਦੀ ਲੋੜ ਨਹੀਂ ਪੈਂਦੀ ਜਦੋਂ ਆਪਾਂ ਗੰਢੇ ਲਾਵਾਂਗੇ, ਕੱਖ ਨਹੀਂ ਹੁੰਦੇ ਵਿੱਚ ਇਹਦੇ ਤੇ ਗੰਢੇ ਪੂਰੇ ਵਧੀਆ ਸਾਈਜ਼ ਦੇ ਵਿੱਚ ਹੋਣਗੇ। ਤੇ ਕਈ ਭਰਾਵਾਂ ਦੇ ਮੈਂ ਕਮੈਂਟ ਪੜ੍ਹੇ ਸੀ, ਇੱਕ ਬਾਈ ਨੇ ਲਾਏ, ਉਹ ਕਹਿੰਦਾ ਬਈ ਜਦੋਂ ਇਹ ਪੱਟਾਂਗੇ ਨਾ ਗੰਢੇ, ਇਹਨਾਂ ਦੀ ਲਾਈਫ ਘੱਟ ਹੁੰਦੀ ਆ। ਪਰ ਉਹ ਵੈਰਾਈਟੀਆਂ ਦਾ ਹਿਸਾਬ ਕਿਤਾਬ ਹੁੰਦਾ ਬਈ, ਜਿਹੜੀ ਵੈਰਾਈਟੀ ਦੀ ਲਾਈਫ ਲੰਮੇ ਸਮੇਂ ਦੀ ਆ ਉਹ ਲੰਮੀ ਚੱਲੂਗੀ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ। ਇਹਨੇ ਜਿੰਨੀ ਗੰਢੇ ਦੀ ਉਮਰ ਹੈਗੀ ਆ ਓਨੀ ਉਹਨੇ ਉਮਰ ਭੋਗਣੀ ਆ। ਤੇ ਬਾਕੀ ਆਪਣਾ ਰੱਖ ਰਖਾਵ ਹੁੰਦਾ, ਗਰਮੀ ਤੋਂ ਬਚਾ ਕੇ ਰੱਖਣੇ ਆ। ਇਹਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ ਗੀ ਸ਼ੀਟ ਦੇ ਵਿੱਚ, ਪਰ ਇੰਨੀ ਆਪਦੀ ਸਖਿਆਈ ਹੋ ਜਾਂਦੀ ਆ, ਕੱਖ ਮਾਰਨ ਦੀ ਲੋੜ ਨਹੀਂ ਪੈਂਦੀ ਗੀ, ਵਾਹਣ ਥੱਲਿਓਂ ਪੋਲਾ ਰਹਿੰਦਾ, ਗੰਢਾ ਪੂਰਾ ਸਾਈਜ਼ ਦੇ ਵਿੱਚ ਬਣਦਾ ਬਹੁਤ ਵਧੀਆ। ਤੇ ਚਲੋ ਕਰਦੇ ਹਾਂ ਸ਼ੁਰੂ ਆਪਾਂ, ਤੇ ਜੁੜੇ ਰਹੋ ਵੀਡੀਓ ਦੇ ਨਾਲ।
ਲਓ ਵੀ ਦੋਸਤੋ, ਹੁਣ ਆਪਾਂ ਸ਼ੁਰੂ ਕਰਨ ਲੱਗੇ ਆ ਇਹਨੂੰ, ਇਹਦਾ ਵਿਛਾਉਣਾ ਜਿਵੇਂ ਕਹਿੰਦੇ ਹੁੰਦੇ, ਆਪਾਂ ਵਿਛਾ ਰਹੇ ਆ ਹੁਣ ਇਸ ਚੀਜ਼ ਨੂੰ।
ਧੰਨਵਾਦ ਜੀ।
ਤੇ ਇੱਧਰਲਾ ਮੱਥਾ ਆਪਾਂ ਨੱਪ ਦਿਆਂਗੇ ਐ ਨੂੰ, ਹੋਰ ਹੋ ਜਾ। ਇਹ ਇੱਥੇ ਖੈਂ ਲੈ ਚੱਲ, ਪਰ ਇਹਨੂੰ ਬਰਾਬਰ ਕਰਕੇ ਲੈ ਚੱਲ। ਬਾਕੀ ਦੇਖਦੇ ਆ, ਪਹਿਲੀ ਵਾਰ ਲਾਉਣ ਲੱਗੇ ਆ ਵੀ ਕਿੰਨਾ ਕੁ ਆਪਾਂ ਇਹਦੇ ਵਿੱਚ ਸਕਸੈਸ ਹੁੰਨੇ ਆ। ਬਸ ਰੋਕ ਲਾ, ਇੱਥੇ ਮਿੱਟੀ ਪਾਉਣੇ ਆ।
ਇੱਧਰ ਪਾ ਦੇ ਮਿੱਟੀ, ਪਾ ਦੇ ਪਹਿਲਾਂ ਇੱਥੇ।
ਆਈ ਉਰੇ ਆ ਜਾ, ਉਰੇ ਆਈ। ਇਹਦੀਆਂ ਇਹ ਚੀਜ਼ਾਂ ਹਨਾ ਦੋਵੇਂ ਇੱਕ ਪਾਸੇ ਇੱਕੋ ਜਿਹੀਆਂ ਐ, ਉਹ ਨਾ ਇੱਧਰ ਨੂੰ ਕਰਦੇ ਹੋਰ ਆ ਥੋੜਾ ਜਿਹਾ ਸੰਨ ਜ਼ਿਆਦਾ ਹੀ ਰਹਿ ਜਾਊਗਾ ਮੁੜ ਕੇ। ਆਹ
ਕਾਗਜ਼ ਹੀ ਉਧਰੋਂ ਆਨ ਕਰਦਾ।
ਕਾਗ ਤਾਂ ਐਂ ਕਰਦੇ, ਉਹ ਵੱਟ ਤੇ ਚੜ ਜੂਗਾ ਨਾ, ਵੱਟ ਤੇ ਮਿੱਟੀ ਪਾ ਦਿਆਂਗੇ ਆਪਾਂ, ਨਹੀਂ ਤਾਂ ਵੇਸਟ ਹੀ ਜਾਊਗਾ ਇਹ। ਹੋਰ ਕਰਦੇ ਦੋਸਤੋ, ਬੰਦੇ ਆਪਾਂ ਅਣਜਾਣ ਆ ਇਹਦੇ ਵਿੱਚ ਤਾਂ ਅੱਜ ਜਿਹੜੀ ਸ਼ੀਟ ਲਾ ਰਹੇ। ਹੋਰ ਕਰਦੇ ਆ ਇਹਨੂੰ, ਹੋਰ ਕਰਦੇ, ਉਰੇ ਨੂੰ ਉਰੇ ਨੂੰ ਕਰ ਮਾੜਾ ਜਿਹਾ।
ਸਹੀ ਆ।
ਤੇ ਹੋ ਸਕਦਾ ਵੀ ਚਲੋ ਆਪਾਂ ਕਾਮਯਾਬ ਹੋ ਜਾਈਏ। ਇੱਧਰਲਾ ਮੱਥਾ ਨੱਪ ਕੇ ਆਪਾਂ ਇਹਦਾ ਫੇਰ ਉਧਰ ਨੂੰ ਆਪਾਂ ਖਿੱਚ ਲਾਂਗੇ ਇਸ ਚੀਜ਼ ਨੂੰ। ਆ ਮੱਥਾ ਨੱਪ ਲਈਏ ਪਹਿਲਾਂ ਆਪਾਂ ਇਹਦਾ ਨਾ।
ਇਧਰੋਂ ਮੱਥੇ ਤੋਂ ਥਾਂ ਛੱਡੀ ਹੈ ਜਾਣ ਕੇ, ਇੱਧਰ ਕੋਈ ਹੋਰ ਲਾ ਦਿਆਂਗੇ। ਬਾਕੀ ਇਹ ਥੋੜਾ ਘਾਹ ਸੀਗਾ ਇੱਥੇ, ਤਾਂ ਕਰਕੇ ਛੱਡ ਲਿਆ ਮੱਥਾ ਇਧਰੋਂ ਥੋੜਾ ਜਿਹਾ, ਇੱਧਰ ਨੂੰ ਆਪਾਂ ਜ਼ਿਆਦਾ ਕਰਤਾ। ਤੇ ਬਾਕੀ ਹੁਣ ਜਦੋਂ ਇਹਨੂੰ ਵਿਛਾਉਣੇ ਆ ਸਮਾਰ ਕੇ,
ਸਾਰੇ ਡੂੰਘੇ, ਸਾਰੇ ਡੂੰਘੇ ਜੇ।
ਹੈਂ ਕੋਈ ਚੱਕਰ ਨਹੀਂ, ਉਹ ਨੱਪ ਲਾਂਗੇ ਉਹਨੂੰ ਆਪਾਂ ਮਾੜਾ ਜਿਹਾ, ਉੱਥੇ ਲਾ ਦਿਆਂਗੇ ਕੁਛ ਨਾ ਕੁਛ।
ਉਰੇ ਨੂੰ ਰੱਖੀ, ਉਰੇ ਨੂੰ ਮਾੜਾ ਜਿਹਾ। ਇਧਰੋਂ ਇਕੱਠਾ ਜਿਹਾ ਹੁੰਦਾ।
ਇਕੱਠਾ ਨਹੀਂ ਹੁੰਦਾ ਗਾ, ਕਰ ਲਾਂਗੇ ਦੋਸਤੋ। ਆਪਾਂ ਲਾਉਣ ਲੱਗ ਪਏ ਆ ਗੰਢੇ, ਤੇ ਇਹ ਜਿਵੇਂ ਜਿਵੇਂ ਆਪਾਂ ਉਹ ਸ਼ੀਟ ਦੇ ਨੇੜੇ ਜਾਇਆ ਕਰਾਂਗੇ, ਉਵੇਂ ਉਵੇਂ ਆਪਾਂ ਗਾਂਹ ਵਿਛਾ ਦਿਆ ਕਰਾਂਗੇ। ਤੇ ਇਹ ਚਾਰ ਬਾਏ ਚਾਰ ਦੀਆਂ ਹੈਗੀਆਂ ਮੋਰੀਆਂ। ਵੈਸੇ ਤਾਂ ਅਸੀਂ ਥੋੜਾ ਸੰਘਣਾ ਹੀ ਲਾਈ ਜਾਂਦੇ ਆ, ਕਿਹਾ ਤਾਂ ਸਾਨੂੰ ਸੀਗਾ ਪੰਜ ਇੰਚ ਤੇ, ਪਰ ਜਿਹੜੀ ਸ਼ੀਟ ਦੇ ਵਿੱਚ ਇਹ ਮੋਰੀਆਂ ਬਣੀਆਂ ਹੋਈਆਂ ਹਨਾ, ਹੋਲ ਬਣੇ ਹੋਏ ਆ, ਅਸੀਂ ਉਹਦੇ ਮੁਤਾਬਕ ਹੀ ਲਾ ਰਹੇ ਆ। ਤੇ ਬਾਕੀ ਗਾਂਹ ਕਿਸਮਤ ਹਨਾ, ਵੀ ਪਹਿਲੀ ਵਾਰ ਦੀ ਆਪਣੀ ਇਹ ਹੈਗੀ ਆ ਜਿਵੇਂ ਕਹਿੰਦੇ ਖੇਤੀ ਇਹ ਪਿਆਜ਼ ਦੀ ਸ਼ੀਟ ਦੇ ਉੱਪਰ। ਤੇ ਦੇਖਦੇ ਆ, ਸਾਡਾ ਲਾਉਣ ਦਾ ਮਕਸਦ ਇਹੀ ਆ ਵੀ ਸਾਡੇ ਇੱਥੇ ਨਾ ਮੁਰਕ ਬਹੁਤ ਜ਼ਿਆਦਾ ਆ, ਜਿਹਨੂੰ ਮੋਥਾ ਕਹਿ ਦਿੰਦੇ ਆ, ਤੇ ਅੱਡੋ ਅੱਡੀ ਪੰਜਾਬ ਦੀਆਂ ਭਾਸ਼ਾਵਾਂ ਦੇ ਵਿੱਚ ਉਹਨੂੰ ਡੀਲਾ ਵੀ ਕਹਿ ਦਿੰਦੇ ਆ, ਤੇ ਨਾਗਰ ਮੋਥਾ, ਮੁਰਕ, ਜਿਵੇਂ ਅਸੀਂ ਮਾਲਵੇ 'ਚ ਮੁਰਕ ਕਹਿੰਦੇ ਆ, ਸਾਡੇ ਨਜਾਇਜ਼ ਹੀ ਹੋ ਜਾਂਦੀ ਆ ਉਹ ਮੁਰਕ। ਇਹ ਸਾਡੇ ਪੱਠਿਆਂ ਵਾਲੀ ਥਾਂ ਇਹ, ਤੇ ਪੱਠਿਆਂ ਦੇ ਵਿੱਚ ਇੰਨੀ ਮੁਰਕ ਆ, ਹੋਰ ਜੜੀਆਂ ਬੂਟੀਆਂ ਜਿਹੜੀਆਂ ਕੱਖ ਕਾਨ ਬਾਹਲੇ ਹੋ ਜਾਂਦੇ ਆ ਵਿੱਚ। ਜਿਹੜੀ ਮੁਰਕ ਨੂੰ ਆਪਾਂ ਗੋਡੀ ਪਾਵਾਂਗੇ, ਤੀਜੇ ਦਿਨ ਫੇਰ ਉਹ ਫੁੱਟ ਆਉਂਦੀ ਆ। ਗੋਡੀ ਪਾਉਣ ਦਾ ਕੋਈ ਹਰਜ ਨਹੀਂ ਹੁੰਦਾ ਕਿ ਬੰਦੇ ਨੂੰ ਵੀ ਗੋਡੀ ਪਾਉਣੀ ਔਖੀ ਆ। ਲਾ ਤਾਂ ਭਾਵੇਂ ਆਪਾਂ ਕਨਾਲ ਥਾਂ ਲੱਗੇ, ਉਹਦੇ ਵਿੱਚ ਗੋਡੀ ਪਾਉਣ ਦਾ ਨਹੀਂ ਔਖਾ ਹੁੰਦਾ ਕੰਮ ਕੋਈ ਵੀ, ਪਰ ਜਿਹੜੀ ਇਹ ਮੁਰਕ ਆ ਨਾ, ਮੁਰਕ ਜਿੰਨੀ ਮਰਜ਼ੀ ਗੋਡੀ ਪਾਈ ਜਾਓ, ਤੀਜੇ ਕੁ ਦਿਨ ਬਾਹਰ ਆ ਜਾਂਦੀ ਆ। ਇਹਦੀਆਂ ਗੰਢਾਂ ਬਹੁਤ ਹੁੰਦੀਆਂ, ਫਿਰ ਨਵੇਂ ਫਟਾਰੇ ਕਰੀ ਜਾਂਦੀ ਆ। ਗੰਢਾ ਨਾ ਚੱਜ ਨਾਲ ਹੁੰਦਾ ਨੀਗਾ, ਨਾ ਹੀ ਜਿਹੜੀ ਗੰਢੇ ਨੂੰ ਜ਼ਿਆਦਾ ਗੋਡੀ ਵੀ ਨਹੀਂ ਪਾਈ ਜਾਂਦੀ, ਕਹਿੰਦੇ ਵੀ ਇਹਦੀਆਂ ਜੜ੍ਹਾਂ ਮੁੜ ਕੇ ਹੱਲ ਜਾਂਦੀਆਂ। ਇਹਨੂੰ ਜਿਵੇਂ ਐਂ ਮਲਚਿੰਗ ਵਾਲੇ ਸੀਟ ਦੇ ਉੱਪਰ ਗੰਢਾ ਬਹੁਤ ਸੋਹਣਾ ਹੁੰਦਾ। ਆਪਾਂ ਬਾਹਰਲੀਆਂ ਵੀਡੀਓ ਚੈਨਾ ਚੂਨਾਂ ਦੀਆਂ ਵੀ ਦੇਖਦੇ ਰਹਿੰਦੇ ਹਾਂ, ਉਹਦੇ ਵਿੱਚ ਕਿੱਡੇ ਕਿੱਡੇ ਮੋਟੇ ਗੰਢੇ ਕਰਦੇ, ਬਾਕੀ ਉਹਨਾਂ ਦੀਆਂ ਵੈਰਾਈਟੀਆਂ ਵੀ ਉਹੋ ਜਿਹੀਆਂ ਹੁੰਦੀਆਂ, ਉੱਧਰ ਸੋਧ ਵੀ ਬਹੁਤ ਹੋਈ ਵੀ ਆ। ਪਰ ਆਪਾਂ ਫੇਰ ਵੀ ਆਪਣੀ ਇੱਕ ਨਿੱਕੀ ਜਿਹੀ ਕੋਸ਼ਿਸ਼ ਆ ਹਨਾ ਇਹ, ਵੀ ਆਪਾਂ ਵੀ ਤਾਂ ਕਿਸੇ ਦੀ ਰੀਸ ਕਰ ਸਕਦੇ ਹਾਂ ਇਸ ਖੇਤੀ ਦੇ ਵਿੱਚ। ਤੇ ਬਾਕੀ ਆਪਾਂ ਇਹ ਬੈੱਡ ਤੇ ਨਹੀਂ ਲਾਈ, ਕਿਉਂਕਿ ਆਪਣੇ ਕੋਲੇ ਡਰਿਪ ਸਿਸਟਮ ਹੈ ਨਹੀਂ ਸੀਗਾ, ਬੈੱਡ ਤੇ ਨਹੀਂ ਲਾਈ ਗਈ, ਆਪਾਂ ਸਿੱਧੀ ਪੱਧਰੀ ਕਿਆਰੀ ਦੇ ਵਿੱਚ ਲਾਈ ਆ। ਤੇ ਪੱਧਰੀ ਕਿਆਰੀ ਦੇ ਵਿੱਚ ਵੀ ਆਪਣੇ ਮਿੱਤਰ ਨੇ ਲਾਈ ਹੋਈ ਆ ਇਹ ਪਨੀਰੀ ਗੰਢਿਆਂ ਦੀ, ਤੇ ਉਹਦੇ ਗੰਢੇ ਵਧੀਆ ਤਿਆਰ ਹੋਈ ਜਾਂਦੇ ਆ, ਪਾਣੀ ਵੀ ਨਹੀਂ ਖੜਦਾ ਗਾ, ਤੇ ਗੰਢੇ ਵੀ ਕਿਸੇ ਪਾਸਿਓਂ ਪੀਲੇ ਨਹੀਂ ਹੋਏਗੇ ਜਾਂ ਕੋਈ ਹੋਰ ਉਹ ਜਿਹੀ ਖਰਾਬੀ ਨਹੀਂ ਪਈਗੀ। ਦੂਜੇ ਨੰਬਰ ਤੇ ਜਿਹੜੀ ਆਪਾਂ ਇਹ ਧਰਤੀ ਹੈਗੀ ਆਪਣੀ, ਇਹ ਔਰਗੈਨਿਕ ਹੀ ਆ। ਪਹਿਲਾਂ ਆਪਣਾ ਇੱਥੇ ਨੇਪੀਅਰ ਬਾਜਰਾ ਹੁੰਦਾ ਸੀਗਾ, ਨੇਪੀਅਰ ਬਾਜਰੇ ਦੇ ਵਿੱਚ ਆਪਾਂ ਕਦੇ ਰੇਹ ਸਪਰੇ ਕੁਛ ਨਹੀਂ ਕਰਿਆ ਸੀਗਾ, ਜਿਹੜਾ ਫਰਟੀਲਾਈਜ਼ਰ ਜਿਹੜੀਆਂ ਜ਼ਹਿਰਾਂ ਕਹਿੰਦੇ ਆ, ਉਹਦੇ ਵਿੱਚ ਸਿਰਫ ਆਪਣੀ ਰੂੜੀ ਦੀ ਖਾਦ ਹੀ ਹੁੰਦੀ ਸੀਗੀ। ਉਸ ਤੋਂ ਬਾਅਦ ਜਦੋਂ ਆਪਾਂ ਕਿਆਰਾ ਵਾਹਿਆ ਇਹ, ਤੇ ਜਿਹੜੇ ਉਹਦੇ ਕਰਚੇ ਪੱਟੇ ਸੀਗੇ ਉਹਨਾਂ ਦਾ ਆਪਾਂ ਢੇਰ ਲਾ ਕੇ ਇੱਥੇ ਇੱਕ ਥਾਂ 'ਤੇ ਉਹਨਾਂ ਨੂੰ ਆਪਾਂ ਅੱਗ ਲਾ ਤੀ ਸੀ। ਉਹਨਾਂ ਦੀ ਸਵਾ ਸਵਾਹ ਬਹੁਤ ਜ਼ਿਆਦਾ ਆ ਇੱਥੇ ਇੰਨੇ ਏਰੀਏ ਦੇ ਵਿੱਚ। ਦੂਜੇ ਨੰਬਰ 'ਤੇ ਆਪਾਂ ਬੱਕਰੀਆਂ ਦੀ ਖਾਦ ਪਾਈ ਆ, ਅਤੇ ਉਹ ਖਾਦ ਦੀ ਵੀ ਮਹੱਤਤਾ ਪੂਰੀ ਬਣੂਗੀ, ਧਰਤੀ ਪੋਲੀ ਰਹੂਗੀ। ਅਤੇ ਦੇਖਦੇ ਹਾਂ ਅੱਗੇ ਆਪਣੀ ਕਿਸਮਤ ਆ, ਹੈ ਨਾ। ਪਰ ਐਤਕੀ ਕੋਸ਼ਿਸ਼ ਆਪਾਂ ਕਰੀ ਆ, ਅਤੇ ਇਹ ਆਪਾਂ ਨੂੰ ਮਿਲ ਗਿਆ ਸੀ ਬਠਿੰਡੇ ਤੋਂ। ਬਠਿੰਡੇ ਤੋਂ ਆਪਾਂ ਇਹ ਸ਼ੀਟ ਲਿਆ ਕੇ ਉਹਦੇ ਵਿੱਚ ਗੰਢੇ ਲਾਈ ਜਾਂਦੇ ਹਾਂ, ਅਤੇ ਜਿਵੇਂ ਜਿਵੇਂ ਆਪਾਂ ਲਾਈ ਚੱਲਾਂਗੇ ਉਵੇਂ ਉਵੇਂ ਉਹਨੂੰ ਗਾਂਹ ਦੀ ਗਾਂਹ ਵਿਛਾਈ ਚੱਲਾਂਗੇ। ਆ ਸਾਡੀ ਜਾਣੀ ਕਿ ਅਸੀਂ ਮਿੱਟੀ ਪਾਉਣ ਦੀ ਬਜਾਏ ਇਹਨੂੰ ਨੱਪਣਾ ਸੀਗਾ, ਅਤੇ ਅਸੀਂ ਪੱਕੇ ਡਲੇ ਲਿਆਂਦੇ, ਪੱਕੇ ਡਲੇ ਲਿਆ ਕੇ ਰੱਖ ਤੇ ਮਿੱਟੀ ਨਹੀਂ ਅਸੀਂ ਉੱਤੇ ਰੱਖੀ ਗਈ। ਅਸੀਂ ਆਖਿਆ ਮਿੱਟੀ ਦਾ ਫੇਰ ਉਹੀ ਪੰਗਾ ਰਹੂਗਾ, ਹੈ ਨਾ, ਕੱਖ ਉੱਗਰਨਗੇ ਜਦੋਂ ਪਾਣੀ ਲਾਇਆ। ਅਤੇ ਆਪਾਂ ਡਲਿਆਂ ਦਾ ਕੰਮ ਹੀ ਕਰ ਲਿਆ, ਪੱਕੇ ਆਹ ਰੋੜੇ ਰੱਖ ਤੇ ਲਿਆ ਕੇ ਇਹਦੇ ਉੱਤੇ। ਅਤੇ ਪਾਣੀ ਲਾਉਣ ਨਾਲ ਅਸਲ ਵਿੱਚ ਜਦੋਂ ਇਹ ਜੰਮਦੀ ਕਿਵੇਂ ਆ, ਧਰਤੀ 'ਤੇ ਪਾਣੀ ਲਾਉਣ ਨਾਲ ਜੰਮ ਜਾਂਦੀ ਉੱਤੇ, ਫੇਰ ਨਹੀਂ ਉੱਠਦੀ ਗੀ, ਕਿਸੇ ਹਾਲਤ ਵੀ ਨਹੀਂ ਉੱਠਦੀ ਫਿਰ ਤਾਂ ਇਹ। ਦੋਸਤੋ, ਇਹ ਨਾ ਜਦੋਂ ਅਸੀਂ ਪਹਿਲਾਂ ਤਾਂ ਲਾਉਂਦੇ ਸੀ ਉਹੀ ਵੀ ਜਿਵੇਂ ਐਂ ਗੰਢਾ ਫੜ ਲਿਆ ਤੇ ਇਹ ਉਂਗਲ ਨਾਲ ਨੱਪਦੇ ਸੀ ਵਿੱਚ, ਉਹ ਨਾ ਵਾਹਣ ਸਾਡੇ ਪੈਰਾਂ ਨਾਲ ਹੀ ਕੁਛ ਕਰੜਾ ਹੋਇਆ ਕਿਉਂਕਿ ਮੀਂਹ ਪਿਆ ਕਰਕੇ ਥੋੜ੍ਹੀ ਜਿਹੀ ਸਲਾਬ ਹੈਗੀ ਆ। ਅਤੇ ਅਸੀਂ ਹੁਣ ਆਹ ਡੱਕੇ ਜਿਹੇ ਜਿਹੜੇ ਹੈਗੇ ਆ ਜੰਤਰ ਦੇ, ਇਹ ਤੋੜ ਲਏ ਸੀਗੇ, ਇਹਨੂੰ ਅਸੀਂ ਪਹਿਲਾਂ ਐਂ ਗੱਡ ਲੈਂਦੇ ਹਾਂ ਵਿੱਚ ਇਹਦੇ, ਅਤੇ ਗੰਢਾ ਰੱਖ ਦਿੰਦੇ ਹਾਂ ਐਂ ਕਰਕੇ, ਮਾੜੀ ਜਿਹੀ ਮਿੱਟੀ ਲਾ ਦਿੰਦੇ ਨਾਲ, ਨਾਲੇ ਤਾਂ ਧਰਤੀ ਹੈ ਨਾ ਪੋਲੀ ਹੋਈ ਜਾਂਦੀ ਆ ਉਹ। ਉਹ ਦੇਖੋ ਵੀ ਗੰਢਾ ਐਂ ਰੱਖਤਾ, ਉੱਪਰੋਂ ਲਾ ਦਾਂਗੇ ਪਾਣੀ ਇਹਨੂੰ। ਗੰਢੇ ਜਿਹੜੀ ਆਪਾਂ ਇਹ ਵੈਰਾਈਟੀ ਲਿਆਂਦੀ ਹੈ ਨਾ ਇਹ, ਉਹਨਾਂ ਨੇ ਆਪਾਂ ਨੂੰ ਇੰਨੀ ਕੁ ਗਾਰੰਟੀ ਦਿੱਤੀ ਆ ਵੀ ਪੂਰਾ ਦੋ ਢਾਈ ਸੌ ਗ੍ਰਾਮ ਤੋਂ ਪਲੱਸ ਦਾ ਗੰਢਾ ਕਹਿੰਦੇ ਹੋਊਗਾ। ਪਰ ਜਿਹੜਾ ਸਾਡਾ ਇਹਦਾ ਕਾਗਜ਼ ਦਾ ਸਾਈਜ਼ ਆ ਸੀਟ ਦਾ, ਇਹ ਦੋ ਸੌ ਢਾਈ ਸੌ ਗ੍ਰਾਮ ਵਾਲੇ ਗੰਢੇ ਦਾ ਨਹੀਂ ਗਾ, ਇਹ ਛੋਟੇ ਗੰਢਿਆਂ ਵਾਲਾ ਹੀ ਆ। ਅਤੇ ਬਾਕੀ ਆਪਾਂ ਲਾਈ ਜਾਂਦੇ ਹਾਂ। ਅੱਜ ਕਿੰਨੀ ਜਨਵਰੀ ਹੋ ਗਈ? ਅਠਾਰਾਂ ਜਨਵਰੀ ਨੂੰ, ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਲਾਉਣ ਲੱਗੇ ਹਾਂ। ਅਤੇ ਇਹ ਜਿਹੜਾ ਬੀਜ ਆ, ਉਹ ਬਾਈ ਨੇ ਆਪਾਂ ਨੂੰ ਕਿਹਾ ਵੀ, ਕਹਿੰਦਾ ਇਹ ਚੀਜ਼ ਦੀ ਸਾਡੀ ਗਾਰੰਟੀ ਹੈ, ਭਾਵੇਂ ਸਾਰੀ ਜਨਵਰੀ ਗੰਢੇ ਲਾਈ ਚੱਲੋ ਫਰਵਰੀ ਆਉਣ ਤੱਕ। ਕਹਿਣ ਦਾ ਭਾਵ ਆ ਵੀ ਇਹ ਸਾਡੀ ਪਛੇਤੀ ਨਹੀਂ ਗੀ ਵੈਰਾਈਟੀ, ਅਤੇ ਇਹ ਫੁੱਲ ਸਾਈਜ਼ ਦਾ ਗੰਢਾ ਹੋਊਗਾ। ਅਤੇ ਗੰਢਿਆਂ ਦੀ ਸਟੋਰੇਜ ਲਾਈਫ ਟਾਈਮ ਵੀ ਬਹੁਤ ਸੋਹਣਾ ਹੈ ਇਸ ਗੰਢੇ ਦਾ। ਅਤੇ ਬਾਕੀ ਫਿਰ ਦੇਖਦੇ ਹਾਂ, ਹੈ ਨਾ, ਕੀ ਬਣਦਾ। ਪਾਣੀ ਇਹਨੂੰ ਆਪਾਂ ਲਾ ਹੀ ਦਿਆਂਗੇ, ਪਾਣੀ ਨਹੀਂ ਬਾਹਲਾ ਲੇਟ ਕਰ ਦੇਗੇ, ਕਿਉਂਕਿ ਕਾਗਜ਼ ਹੈਗਾ, ਮੁੜ ਕੇ ਇਹ ਵੀ ਨਹੀਂ ਪਤਾ ਗਾ ਕਿਉਂ ਕੁੱਤੇ ਵੀ ਬਹੁਤ ਜ਼ਿਆਦਾ ਹੈ ਨਾ, ਕੁੱਤੇ ਮੁੜ ਕੇ <laughs> ਖਿਲਾਰੀ ਫਿਰਨ ਇਹਨੂੰ, ਕੁੱਤੇ ਵੀ ਪਾੜ ਸਕਦੇ ਆ, ਆ ਕੇ ਖੌਰੂ ਪਾਉਣ ਲੱਗ ਪੈਂਦੇ ਆ। ਜੇ ਉਹ ਦੂਰੋਂ ਚਮਕੂਗਾ ਨਾ ਕਾਗਜ਼, ਆ ਕੇ ਅਵਾਰਾ ਕੁੱਤੇ ਆ ਕੇ ਫਿਰ ਉਹ ਮਾਰਦੇ ਆ ਤੇ ਪਹੁੰਚੇ ਤੇ ਖੱਜਲ ਕਰਨਗੇ ਆਪਣੇ ਕਾਗਜ਼ ਨੂੰ। ਪਾਣੀ ਨੂੰ ਲਾ ਹੀ ਦਿਆਂਗੇ ਗਿੱਲੇ 'ਚ, ਮੁੜ ਕੇ ਫਿਰ ਉਵੇਂ ਖੌਰੂ ਨਹੀਂ ਪਾਉਂਦੇ। ਗਿੱਲੇ 'ਚ ਆ ਕੇ ਆਉਣਗੇ ਲਾਜ਼ਮੀ, ਇਹ ਗੱਲ ਨਹੀਂ ਵੀ ਆਉਣਾ ਨਹੀਂ ਕੁੱਤਿਆਂ ਨੇ, ਵੇ ਵੇਖਣ ਤਾਂ ਆਉਂਦੇ ਹੀ ਆ ਚੀਜ਼ ਨੂੰ ਜਦੋਂ ਦੂਰੋਂ ਦਿਸੀ ਨਾ ਵੀ ਆਹ ਕੀ ਚੀਜ਼ ਆ, ਤੇ ਪਰ ਫਿਰ ਉਹ ਤੇ ਪੱਟਦੇ ਨਹੀਂ ਇਹਨੂੰ ਆ ਕੇ, ਜੇ ਐਂ ਸੁੱਕੇ ਥਾਂ 'ਚ ਪੱਟਣਗੇ।
ਨਾਲੇ ਗੰਢੇ ਦੀ ਜੜ ਛੇਤੀ ਲੱਗ ਜੂਗੀ ਤੇ ਸਹੀ ਸਮੇਂ ਤੇ ਗਰੋਥ ਕਰੂਗਾ। ਇਹਦੇ ਤੇ ਆਪਾਂ ਸਪਰੇਅ ਕੋਈ ਕਰਾਂਗੇ ਲਾਜ਼ਮੀ ਫੰਗਸ ਵਾਲੀ। ਰੇਹ ਤਾਂ ਆਪਾਂ ਇਹਦੇ ਪਾਉਣੀ ਨਹੀਂ ਗੀ, ਰੇਹ ਤਾਂ ਪਹਿਲਾਂ ਹੀ ਧਰਤੀ 'ਚ ਰੂੜੀ ਦੀ ਪਾਈ ਹੋਈ ਆ, ਤੇ ਫੰਗਸ ਵਾਲੀ ਆਪਾਂ ਨੂੰ ਜ਼ਰੂਰ ਕਰਨੀ ਪਊਗੀ। ਫੰਗਸ ਦਾ ਆਪਾਂ ਨੂੰ ਪਤਾ ਲੱਗੂਗਾ, ਕਹਿਣ ਦਾ ਭਾਵ ਵੀ ਪਤਾ ਲੱਗਣ ਤੋਂ ਪਹਿਲਾਂ ਹੀ ਹੋ ਜੇ ਤਾਂ ਸਭ ਤੋਂ ਵਧੀਆ, ਪਰ ਨਹੀਂ ਉਹਦੀਆਂ ਨਿਸ਼ਾਨੀਆਂ ਹੁੰਦੀਆਂ ਵੀ ਜਿਹੜਾ ਗੰਢੇ ਦੀ ਭੂਕ ਆ ਇਹ ਪੀਲੀ ਜਿਹੀ ਹੋਣ ਲੱਗ ਪੈਂਦੀ ਹੈ ਤੇ ਸੁੱਕਣ ਲੱਗ ਪੈਂਦੀ ਉੱਪਰੋਂ, ਤੇ ਉਹ ਫੰਗਸ ਦੀ ਹੋ ਸਕਦੀ ਆ ਉਹਦੀ ਸਮੱਸਿਆ। ਉਦੋਂ ਆਪਾਂ ਫਿਰ ਪਹਿਲਾਂ ਹੀ ਸਪਰੇਅ ਕਰ ਦਿਆਂਗੇ। ਤੇ ਗੰਢੇ ਆਪਾਂ ਕਰਨੇ ਬਹੁਤ ਸੋਹਣੇ, ਮਿਹਨਤ ਪੂਰੀ ਕਰਾਂਗੇ। ਮਿਹਨਤ ਹੁਣ ਵੀ ਆਪਾਂ ਲੱਗੇ ਪਏ ਆ ਪੂਰੀ ਮਿਹਨਤ ਕਰਨ। ਵਾਹਣ ਆਪਣਾ ਘੱਟੋ ਘੱਟ ਇਹ ਤਿੰਨ ਵਾਰੀ ਵਾਹਤਾ। ਪਹਿਲਾਂ ਜਦੋਂ ਕਰਚੇ ਪੱਟੇ ਦੇ ਚੋਂ ਬਾਜਰੇ ਜਿਹੇ ਦੇ ਉਦੋਂ ਵਾਹਿਆ ਸੁੱਕਾ, ਫੇਰ ਇਹਨੂੰ ਕਰਚੇ ਰੋਲ ਕੇ ਇੱਥੇ ਅੱਗ ਲਾਈ, ਅੱਗ ਲਾਉਣ ਤੋਂ ਬਾਅਦ ਫੇਰ ਵਾਹਿਆ, ਤੇ ਤੀਜੀ ਵਾਰ ਅੱਜ ਵਾਹਤਾ। ਇਹ ਧਰਤੀ ਤਾਂ ਪੂਰੀ ਪੋਲੀ ਕਰਤੀ, ਬੱਠਲਾਂ ਨਾਲ ਆਪਾਂ ਰੇਹ ਪਾਈ ਇਹਦੇ ਵਿੱਚ ਰੂੜੀ ਦੀ, ਸਿਰ ਤੇ ਚੱਕ ਚੱਕ ਕੇ ਬੱਠਲ, ਬੱਕਰੀਆਂ ਦੀਆਂ ਮੀਂਗਣਾਂ ਜਿਹੜੀਆਂ ਸੀ ਗਲੀਆਂ ਸੜੀਆਂ ਖਾਦ ਉਹ ਪਾਈ ਇਹਦੇ ਵਿੱਚ, ਤੇ ਫੇਰ ਵਾਹਣ ਵਾਹਿਆ। ਤੀਜੀ ਵਾਰ ਵਾਹਣ ਅੱਜ ਫੇਰ ਹੋਏਗਾ। ਸਾਰੀ ਖਾਦ ਇਹਦੇ ਵਿੱਚ ਜਾਣੀ ਕਿ ਗਲ ਚੁੱਕੀ ਆ ਤੇ ਪੂਰੀਆਂ ਧਰਤੀ ਗੰਡੋਇਆਂ ਵਾਲੀ ਬਣ ਗਈ ਇਹ। ਜਦੋਂ ਇਹਨੂੰ ਪਾਣੀ ਲਾਵਾਂਗੇ, ਜਿਹੜੀ ਇਹਦੇ 'ਚ ਕਰਚਿਆਂ ਦੀ ਰਹਿੰਦ ਖੂੰਹਦ ਆ ਜਾਂ ਰੇਹ ਦੀ ਰਹਿੰਦ ਖੂੰਹਦ ਆ, ਉੱਥੇ ਗੰਡੋਏ ਪੈਦਾ ਹੋਣਗੇ। ਤੇ ਇਹ ਮਲਚਿੰਗ ਦਾ ਇਹ ਵੀ ਫਾਇਦਾ ਹੁੰਦਾ ਵੀ ਗੰਡੋਏ ਬਣਦੇ ਵਿੱਚ ਧਰਤੀ ਨੂੰ ਪੋਲਾ ਰੱਖਦੇ ਆ। ਇਹਦੀ ਜੜ ਆ ਜਿਹੜੀ ਉਹ ਹੋਰ ਵਿਕਾਸ ਕਰੂਗੀ ਪਾਸੇ ਨੂੰ, ਜਿੰਨਾ ਜਿੰਨੀ ਇਹਦੀ ਜੜ ਵਧੂਗੀ ਥੱਲੇ ਨੂੰ ਓਨਾ ਗੰਢਾ ਮੋਟਾ ਹੋਊਗਾ। ਮਾੜੇ ਤੋਂ ਮਾੜੀ ਵੈਰਾਈਟੀ ਵੀ ਨਾ ਜਿਹੜੀ ਹੁੰਦੀ ਆ ਉਹਦੀ ਜੜ ਬਣਨ ਲੱਗ ਪਏ ਥੱਲੇ ਤੇ ਉਹ ਵਧੀਆ ਜਾਣੀ ਕਿ ਗਰੋਥ ਕਰ ਜਾਂਦੀ ਆ ਤੇ ਝਾੜ ਵੀ ਚੰਗਾ ਦੇ ਜਾਂਦੀ ਆ। ਬਾਕੀ ਇਹਦੇ ਝਾੜ ਤੇ ਆਪਾਂ ਨੂੰ ਹਜੇ ਤੱਕ ਕੋਈ ਪਤਾ ਨਹੀਂਗਾ ਵੀ ਕਿੰਨਾ ਹੋਊਗਾ, ਉਹ ਮੌਕਾ ਦੱਸੂਗਾ। ਲਓ ਵੀ ਦੋਸਤੋ, ਕਰਤੀ ਕੰਪਲੀਟ ਆਪਾਂ ਪਨੀਰੀ ਆਪਣੀ, ਤੇ ਇੰਨੀ ਜਗ੍ਹਾ ਲੱਗੀ ਆ ਇਹ, ਬਸ ਜਿੰਨੀ ਕੁ ਆਪਾਂ ਸੀਗਾ ਮਨ ਵੀ ਲਾਵਾਂਗੇ। ਬਾਕੀ ਹਜੇ ਤੱਕ ਸਾਡੇ ਕੋਲੇ ਰੋਲ ਪਿਆ ਥੋੜ੍ਹਾ ਜਿਹਾ, ਪਨੀਰੀ ਘੱਟ ਗਈ ਸਾਡੇ ਕੋਲ, ਤੇ ਉਹ ਬਾਅਦ ਚ ਦੇਖ ਲਾਂਗੇ, ਫਿਰ ਕੱਲ੍ਹ ਨੂੰ ਪਨੀਰੀ ਲੈ ਆਵਾਂਗੇ ਆਪਾਂ ਜਾ ਕੇ। ਤੇ ਆਪਾਂ ਮਿੱਟੀ ਨਾਲ ਉੱਤੋਂ ਦੱਬਣ ਦੀ ਬਜਾਏ ਬਈ ਪੱਕੇ ਡਲੇ ਰੱਖਦੇ,
ਕਿਹਾ ਜਾਂਦਾ ਪੰਜ ਵੱਜ ਗਏ।
ਮਿੱਟੀ ਨਾਲੋਂ ਆਪਾਂ ਨਾ ਡਲੇ ਰੱਖਦੇ ਉੱਪਰ ਇਹ ਵੀ ਡਲੇ ਦਾ ਆਪਾਂ ਬਾਅਦ ਚ ਚੱਕ ਵੀ ਦਿਆਂਗੇ ਹਨਾ, ਜਦੋਂ ਗੰਢੇ ਹੋ ਗਏ ਇਹਦੇ ਉੱਤੋਂ ਦੀ ਐਂ ਪਾਣੀ ਫੇਰ ਦਿਆਂਗੇ, ਕਿਉਂਕਿ ਆਪਾਂ ਬੈੱਡ ਤੇ ਨਹੀਂ ਲਾਈ ਨਾ, ਪੱਧਰ ਜਗ੍ਹਾ ਤੇ ਲਾਈ ਹੋਈ ਆ। ਤੇ ਇਹਨੂੰ ਹੁਣ ਪਾਣੀ ਲਾਵਾਂਗੇ, ਪਾਣੀ ਲਾਵਾਂਗੇ ਪਤਲਾ ਹੀ ਆਪਾਂ, ਵੱਟ ਕੋਈ ਨਹੀਂ ਪਾਈ ਵਿਚਾਲੇ ਕਿਉਂਕਿ ਜਗ੍ਹਾ ਥੋੜ੍ਹੀ ਆ, ਇੰਨੀਆਂ ਵੱਟਾਂ ਪਾਉਣ ਦੀ ਕੋਈ ਜ਼ਰੂਰਤ ਹੈ ਨਹੀਂ ਗੀ, ਪੱਧਰ ਹੀ ਆ ਵਾਹਣ।
ਪਤਲਾ ਪਤਲਾ ਪਾਣੀ ਲੱਗ ਜੂਗਾ, ਗੰਢੇ ਹੋ ਜਾਣਗੇ ਵਧੀਆ। ਤੇ ਕਈ ਭਰਾਵਾਂ ਨੂੰ ਐਂ ਲੱਗੂ ਵੀ ਤੁਸੀਂ ਡਲੇ ਜੇ ਰੱਖੀ ਬੈਠੇ ਆ, ਰਵਾਨ 'ਚ ਖਲਾਰ ਪਾਤਾ ਹਨਾ, ਪਰ ਇਹ ਡਲਿਆਂ ਦਾ ਕੋਈ ਏਡਾ ਦੁੱਖ ਨਹੀਂ ਗਾ ਬਈ। ਇਹਦੇ ਨਾਲ ਨਾਲੇ ਤਾਂ ਇਹ ਉੱਡਦਾ ਨਹੀਂ ਗਾ ਕਾਗਜ਼। ਜੇ ਇਹਨੂੰ ਆਪਾਂ ਨੱਪਦੇ ਸੀਗੇ ਉਹ ਫਿਰ ਬੈੱਡ ਬਣਾਉਂਦੇ ਫੇਰ ਨੱਪ ਸਕਦੇ ਸੀਗੇ। ਐਂ ਹੁਣ ਆਪਣਾ ਬੈੱਡ ਨਹੀਂ ਬਣਾਇਆ, ਪੱਧਰੇ ਥਾਂ 'ਚ ਲਾਈ ਹੋਈ ਕਰਕੇ ਨਾ, ਤੇ ਡਲੇ ਰੱਖਤੇ ਆਪਾਂ। ਕਿਹੜਾ ਦੂਰੋਂ ਲਿਆਉਣੇ ਸੀ ਚੱਕ ਕੇ, ਉਹ ਤੂੜੀ ਵਾਲੇ ਕੋਲੇ ਆਪਣੇ ਜਿਹੜੇ ਤੂੜੀ ਵਾਲਾ ਕਮਰਾ, ਉੱਥੇ ਚੱਠਾ ਲੱਗਿਆ ਇੱਟਾਂ ਦਾ, ਵਿੱਚ ਡਲੇ ਡੱਪੇ ਜੇ ਪਏ ਆ, ਉੱਥੋਂ ਚੱਕ ਕੇ ਤੇ ਇੱਥੇ ਰੱਖਤੇ ਆ। ਤੇ ਬੰਦਾ ਸਾਡਾ ਬ੍ਰਦਰ ਮੇਰਾ ਤਾਏ ਦਾ ਮੁੰਡਾ ਲਾਈ ਜਾਂਦਾ, ਰਲ ਮਿਲ ਕੇ ਅਸੀਂ ਲਾਏ ਆ। ਇਹ ਕੱਲ੍ਹ ਨੂੰ ਇਹਦੇ ਨਾਲ ਲਵਾ ਦਿਆਂਗੇ। ਤੇ ਇਹਨੇ ਤਾਂ ਵੈਸੇ ਇਹ ਪੋਲੀਥੀਨ ਨਹੀਂ ਲਾਉਣਾ ਗਾ, ਸੀਟ ਨਹੀਂ ਪਾਉਣੀ, ਇਹਨੇ ਤਾਂ ਵੈਸੇ ਹੀ ਲਾਉਣੀ ਆ ਜਿਵੇਂ ਪਹਿਲਾਂ ਲਾਉਂਦੇ ਹੁੰਦੇ ਸੀਗੇ। ਇਹ ਆਪਾਂ ਹੀ ਤਜਰਬਾ ਕਰਿਆ ਆ, ਇੰਨਾ ਕੁ ਰਹਿ ਗਿਆ ਸਾਡਾ ਲਾਉਣ ਵਾਲਾ, ਇਹ ਲਾ ਕੇ ਨਿਬੇੜ ਕੇ ਤੇ ਬਾਅਦ ਚ ਕੱਲ੍ਹ ਨੂੰ ਪਾਣੀ ਲਾਵਾਂਗੇ। ਹੁਣ ਤਾਂ ਬੱਦਲਵਾਈ ਹੋਈ ਪਈ ਆ, ਸੂਰਜ ਢਲ ਗਿਆ ਥੱਲੇ, ਸਾਢੇ ਪੰਜ ਹੋ ਗਏ ਆ। ਕੱਲ੍ਹ ਦੇ ਅਸੀਂ ਲੱਗੇ ਆ, ਵਿੱਚੋਂ ਹੋਰ ਕੰਮ ਧੰਦੇ ਪੈ ਜਾਂਦੇ ਆ ਕਿਉਂਕਿ ਕਬੀਲਦਾਰੀ ਦੇ ਵਿੱਚ ਹਨਾ ਜਾਣਾ ਆਉਣਾ ਪੈਂਦਾ ਕਿਸੇ ਨਾ ਕਿਸੇ ਪਾਸੇ। ਤੇ ਹੌਲੀ ਹੌਲੀ ਲਾਇਆ ਰੀਝ ਦੇ ਨਾਲ ਟਿਕਾ ਕੇ। ਆਹ ਦੇਖੋ ਤੁਸੀਂ, ਬਾਕੀ ਪਨੀਰੀ ਬਾਹਲੀ ਵੱਡੀ ਨਹੀਂ ਸੀਗੀ, ਛੋਟ ਹੋਈ ਆ ਪਨੀਰੀ ਇਹ। ਕਈ ਵਾਰੀ ਬਾਹਲੀ ਵੱਡੀ ਪਨੀਰੀ ਹੁੰਦੀ ਆ, ਪੱਕੜ ਜੀ ਪਨੀਰੀ, ਉਹ ਨਹੀਂ ਲਾਈ ਗਈ, ਲਵੀ ਪਨੀਰੀ ਲੱਗੀ ਆ। ਧਰਤੀ ਗਿੱਲੀ ਆ ਪੂਰੀ, ਆਹ ਦੇਖੋ। ਤੇ ਅੱਗੇ ਰੱਬ ਮਿਹਰ ਕਰੇ ਗੰਢੇ ਹੋ ਜਾਣ ਵਧੀਆ, ਤੇ ਫਿਰ ਆਪਾਂ ਇਸੇ ਤਰ੍ਹਾਂ ਹੀ ਲਾਇਆ ਕਰਾਂਗੇ। ਫੇਰ ਭਾਵੇਂ ਵੱਧ ਜਗ੍ਹਾ ਲਾ ਦੇ ਬੰਦਾ, ਫਿਰ ਟੈਨਸ਼ਨ ਨਹੀਂ ਹੁੰਦੀ ਹਨਾ। ਤੇ ਘਰ ਦੇ ਗੰਢੇ ਮੁੱਕਣੇ ਨਹੀਂ ਗੇ ਬਾਈ। ਇਹ ਅਸੀਂ ਨਾ ਮੰਨ ਕੇ ਚੱਲੋ, ਤੁਹਾਨੂੰ ਮੈਂ ਗਿਣਤੀ ਵੀ ਦੱਸ ਦਿਆਂ ਗੰਢਿਆਂ ਦੀ ਗਿਣਤੀ। ਉਹ ਮੱਥੇ ਤੋਂ ਲੈ ਕੇ ਤੇ ਇੱਥੋਂ ਤੱਕ ਜਿਹੜੀ ਇੱਕ ਲਾਈਨ ਆ ਇਹ, ਇਹਦੇ 'ਚ ਇੱਕ ਸੌ ਤੇ ਪੰਦਰਾਂ ਗੰਢੇ ਲੱਗਦੇ ਆ। ਤੇ ਜਿਹੜੀ ਸ਼ੀਟ ਦੀਆਂ ਟੋਟਲ ਐ ਐਸ ਲੋਟ ਐ ਲੰਮੀਆਂ ਲਾਈਨਾਂ ਨੌ ਆ, ਤੇ ਇਹ ਇਸ ਲੋਟ ਇੱਕ ਸੌ ਪੰਦਰਾਂ ਗੰਢੇ ਲੱਗੇ ਇੱਕ ਲਾਈਨ 'ਚ। ਤੇ ਸ਼ੀਟਾਂ ਲੱਗੀਆਂ ਆਪਣੀਆਂ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਤੇ ਮੰਨ ਲਓ ਇੱਕ ਆਪਣੀ ਜਿਹੜੀ ਛੇਵੀਂ ਉਹਦਾ ਹਜੇ ਤੱਕ ਖਾਲੀ ਹੋਈ ਆ, ਲਾਈ ਜਾਂਦੇ ਆ। ਤੇ ਪੰਜ ਆਹ ਲਾਤੀਆਂ, ਇਹਨਾਂ ਦੇ ਵਿੱਚ ਇਕਵੰਜਾ ਬਵੰਜਾ ਸੌ ਮੈਨੂੰ ਲੱਗਦਾ ਅਸੀਂ ਬਣਾਇਆ ਸੀ ਹਿਸਾਬ ਜਿਹਾ ਨਾ, ਚੁਰੰਜਾ ਸੌ ਦੇ ਕਰੀਬ ਗੰਢੇ ਲੱਗ ਗਏ ਆ। ਤੇ ਜੇ ਇੱਕ ਘਰੇ ਆਪਾਂ ਖਾਣੇ ਆ ਗੰਢੇ, ਆਪਾਂ ਕਿਹੜਾ ਵੇਚਣੇ ਆ, ਤੇ ਮੁੱਕਦੇ ਹੀ ਨਹੀਂ ਗੇ ਬਾਈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤੇ ਜੇ ਚਾਰ ਗੰਢੇ ਦੋ ਸੁਬਾਹ ਦੋ ਸ਼ਾਮ ਨੂੰ, ਜੇ ਇੱਕ ਦਿਨ ਚਟਨੀ ਵੀ ਕਰੀ ਤਾਂ ਫੇਰ ਵੀ ਹਜ਼ਾਰ ਪੰਦਰਾਂ ਸੌ ਗੰਢਾ ਚਾਹੀਦਾ ਹੁੰਦਾ ਆਪਾਂ ਨੂੰ ਹਨਾ, ਮੰਨ ਕੇ ਚੱਲੋ ਹਜ਼ਾਰ ਪੰਦਰਾਂ ਸੌ। ਤੇ ਇਹ ਆਪਾਂ ਤਕਰੀਬਨ ਛੇ ਹਜ਼ਾਰ ਦੇ ਕਰੀਬ, ਛੇ ਸੱਤ ਹਜ਼ਾਰ ਗੰਢਾ ਲੱਗ ਜਾਣਾ। ਬਾਕੀ ਰੋਲ ਸਾਡੇ ਕੋਲੇ ਪਿਆ, ਇਹ ਦੇਖਾਂਗੇ ਕਿੰਨਾ ਕੁ ਹੋਰ ਲੱਗਦਾ, ਤੇ ਪਨੀਰੀ ਆਪਾਂ ਲਿਆ ਕੇ ਹੋਰ ਲਾ ਦਿਆਂਗੇ। ਵਾਹਣ ਆਪਣੇ ਕੋਲੇ ਵਾਹਿਆ ਹੋਇਆ ਵਾਧੂ ਆ, ਪੱਧਰਾ ਕਰ ਲੈਂਦੇ ਹਾਂ ਜਿੰਨਾ ਕੁ ਸਾਥੋਂ ਲਤੜਾ ਹੁੰਦਾ ਨਾ, ਵੀ ਲਤੜ ਲਤੜਿਆ ਜਾਂਦਾ ਗਿੱਲਾ ਕਰਕੇ, ਮੀਂਹ ਪਿਆ ਸੀਗਾ ਤੇ ਸਲਾਬ ਹੈਗੀ ਆ। ਇਹ ਅਸੀਂ ਕਹੀ ਨਾਲ ਉਹਨਾਂ ਕੁ ਪੱਟ ਕੇ ਤੇ ਪੱਧਰ ਕਰ ਦਿੰਦੇ ਹਾਂ, ਤੇ ਸ਼ੀਟ ਵਿਛਾ ਕੇ ਤੇ ਗੰਢੇ ਲਾਈ ਜਾਂਦੇ ਹਾਂ।
ਆਹ ਦੇਖ ਸਕਦੇ ਆ ਤੁਸੀਂ। ਬਾਕੀ ਤੁਸੀਂ ਵੀ ਜਿਵੇਂ ਆਂਹਦੇ ਹੁੰਦੇ ਦੁਆ ਕਰਿਓ ਵੀ ਆਪਣੇ ਗੰਢੇ ਵਧੀਆ ਹੋ ਜਾਣ ਤੇ ਅੱਗੇ ਤੋਂ ਸਾਰੇ ਭਰਾ ਇਹ ਸ਼ੀਟ ਤੇ, ਮਲਚਿੰਗ ਵਾਲੀ ਸ਼ੀਟ ਤੇ ਗੰਢੇ ਲਾਉਣ। ਓਕੇ ਦੋਸਤੋ, ਧੰਨਵਾਦ ਜੀ।